ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਦੇਖੋ, ਇਹ ਹੈ ਜੀ ਝੋਨਾ ਜਿਹੜਾ ਆਪਾਂ ਲਾਸਟ ਬੀਜਿਆ ਸੀ, ਸਪਰੇਅ ਨੂੰ ਹੋ ਗਈ ਆ। ਸਾਹਮਣੇ ਆਪਣਾ ਪਹਿਲਾਂ ਵਾਲਾ ਬੀਜਿਆ, ਪਾਣੀ ਛੱਡਿਆ ਹੋਇਆ। ਅੱਜ ਆਪਾਂ ਲੱਗੇ ਆ ਬੀਜਣ ਪੌਦ। ਪੌਦ ਆ ਜੀ pr ਇੱਕ ਸੌ ਛੱਬੀ ਦੀ, ਤੇ ਤੁਸੀਂ ਦੇਖ ਸਕਦੇ ਹੋ ਆ ਪਹਿਲਾਂ ਘਰੇ ਭਿਓ ਕੇ ਰੱਖੀ ਹੋਈ ਤੂਈਆਂ ਵਧੀਆ ਮਾਰੇ ਆਈ ਐਨ ਪੂਰੀਆਂ, ਤੇ ਹੁਣ ਆਪਾਂ ਇਹਨੂੰ ਇੱਥੇ ਖੇਤ 'ਚ ਬੀਜ ਦੇਣਾ। ਇਹ ਆਪਾਂ ਤੀਹ ਕੁ ਵਿੱਘੇ ਵਾਸਤੇ ਬੀਜਣੀ ਆ। ਤੇ ਬਾਈ ਇੱਥੇ ਬੀਜਣ ਤੋਂ ਬਾਅਦ ਮੈਂ ਤੁਹਾਨੂੰ ਫਿਰ ਦਿਖਾਉਣਾ ਨਾਲੇ ਜਿਹੜਾ ਆਪਾਂ ਸਭ ਤੋਂ ਪਹਿਲੀਆਂ ਝੋਨਾ ਬੀਜਿਆ ਸੀ, ਉਹਦੀ ਤੁਹਾਨੂੰ ਪ੍ਰੋਗਰੈਸ ਦਿਖਾ ਰਹੇ ਹਾਂ। ਉਧਰ ਬਣੇ ਰਹੋ ਬਈ ਵੀਡੀਓ।
ਲੋ ਜੀ ਬਾਈ ਦੇਖੋ, ਆਹ ਆਪਣੀ ਜਿਹੜੀ ਸਿੱਧੀ ਬਿਜਾਈ ਸਭ ਤੋਂ ਪਹਿਲੀਆਂ 'ਚ ਕਰੀ ਸੀਗੀ, ਤੁਹਾਨੂੰ ਅੱਗੇ ਵੀ ਇਹ ਦਿਖਾਉਂਦਾ ਰਹਿਣਾ ਮੈਂ। ਦੇਖੋ ਵਧੀਆ ਖੁੱਡ ਭਰੀ ਖੜੀ ਆ ਬਾਈ ਐਨ ਪੂਰੇ, ਜਿੱਧਰ ਨੂੰ ਨਿਗਾਹ ਮਾਰੋ। ਹਾਲੇ ਕੈਮਰੇ 'ਚ ਤਾਂ ਬਾਈ ਘੱਟ ਆ ਰਹੀ ਆ ਇਹ, ਹੈਨਾ, ਤੇ ਕੁਝ ਟਾਈਮ ਸ਼ਾਮ ਦਾ ਆ। ਤੇ ਤੁਸੀਂ ਦੇਖ ਸਕਦੇ ਹੋ ਬਾਈ ਐਨ ਪੂਰੇ ਵਧੀਆ ਖੁੱਡ ਭਰੀ ਖੜੀ ਹੈਗੀ, ਹੈਨਾ। ਕੱਖ ਕਿਤੇ ਮਾੜਾ ਮੋਟਾ ਟਾਮਾ ਟੱਲਾ ਕਿਤੇ ਹੋ ਰਿਹਾ ਹੋਊਗਾ, ਕਿਤੇ ਨਿਗਾਹ ਨਹੀਂ ਪਿਆ, ਹਾਲ ਤੱਕ ਤਾਂ ਨਿਗਾਹ ਨਹੀਂ ਪਿਆ ਬਾਈ ਕੋਈ, ਹੈਨਾ। ਜੇ ਕਿਤੇ ਹੋ ਵੀ ਰਿਹਾ ਹੋਊਗਾ, ਸਾਹਮਣੇ ਆਊਗਾ ਤਾਂ ਉਹਦੀ ਸਪਰੇਅ ਆਪਾਂ ਕਰਾਂਗੇ ਨਾਲ ਹੁੰਦੇ। ਤੇ ਸਾਰੀ ਉਹ ਬਾਈ ਇੰਨੀ ਵਧੀਆ ਖੜੀ ਆ, ਸਾਰੀ ਉਹ ਨਿਕਲ ਆਈ, ਬਾਹਰ ਆ ਗਈ। ਤੇ ਜਿਹੜੀ ਹੁਣ ਮੈਂ ਤੁਹਾਨੂੰ ਉੱਥੇ ਦਿਖਾਈ ਸੀਗੀ, ਉਹ ਆਪਾਂ ਨੇ ਬਸ ਪਰਸੋਂ ਕੁ ਬੀਜੀ, ਚੌਥੇ ਬੀਜੀ ਸੀਗੀ। ਅੱਜ ਉਹ 'ਚ ਵੀ ਸਵੇਰੇ ਸਪਰੇਅ ਹੋ ਗਈ। ਤੇ ਬਸ ਆਹ ਦੇਖੋ ਬਾਈ ਆਇਆ ਪ੍ਰੋਗਰੈਸ। ਤੇ ਆਪਣਾ ਚੈਨਲ ਬਾਈ ਇਦਾਂ ਹੀ ਵੀਡੀਓ ਮੈਂ ਦਿਖਾਉਂਦਾ ਰਹੂੰਗਾ ਤੁਹਾਨੂੰ ਸਟੈਪ ਬਾਏ ਸਟੈਪ, ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।